ਤੇ ਭਾਦੋਂ ਦੇ ਮਹੀਨੇ ਵਿੱਚ ਮਹਾਰਾਜ ਨੇ ਬਹੁਤ ਸੋਹਣਾ ਉਪਦੇਸ਼ ਦਿੱਤਾ ਹੈ। ਉਹਨਾਂ ਮਨੁੱਖਾਂ ਦੇ ਭਰਮ ਦੂਰ ਕੀਤੇ ਹੈ ਜਿਹੜੇ ਭਰਮ ਦਾ ਸ਼ਿਕਾਰ ਹੈ। ਭਰਮ ਬਹੁਤ ਖਤਰਨਾਕ ਹੈ। ਭਰਮ ਮਨੁੱਖ ਦੇ ਅੰਦਰ ਭਉ ਪੈਦਾ ਕਰਦਾ, ਡਰ ਪੈਦਾ ਕਰਦਾ ਹੈ। ਭਰਮ ਅਗਿਆਨ ਹੈ, ਅੰਧਕਾਰ ਹੈ, ਘੁੱਪ ਹਨੇਰਾ ਹੈ। ਭਰਮ ਹੀ ਦੁਬਿਧਾ ਚ ਪਾਉਂਦਾ ਮਨੁੱਖ ਨੂੰ। ਜਬ ਲਗ ਤੁਟੈ ਨਾਹੀ ਮਨ ਭਰਮਾ, ਤਬ ਲਗ ਮੁਕਤ ਨਾ ਕੋਈ। ਜਦੋਂ ਤੱਕ ਮਨੁੱਖ ਦੇ ਅੰਦਰੋਂ ਭਰਮ ਦੂਰ ਨਹੀਂ ਹੁੰਦਾ, ਓਨੇ ਚਿਰ ਤੱਕ ਮਨੁੱਖ ਬੰਧਨਾਂ ਤੋਂ ਮੁਕਤ ਨਹੀਂ ਹੋ ਸਕਦਾ। ਭੰਬਲ ਭੂਸੇ ਵਿੱਚ ਹੀ ਪਿਆ ਰਹਿੰਦਾ ਮਨੁੱਖ। ਆ ਕਈ ਭਰਮ ਨੂੰ ਹੀ ਧਰਮ ਸਮਝੀ ਬੈਠੇ ਆ। ਇਸ ਲਈ ਭਾਦੋਂ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਇੱਕ ਪਰਮਾਤਮਾ ਨੂੰ ਛੱਡ ਕੇ ਦੂਜੇ ਦੀ ਪੂਜਾ ਵਿੱਚ ਲੱਗੇ ਐ। ਮੜ੍ਹੀਆਂ ਮਸਾਣਾਂ ਦੀ ਪੂਜਾ ਕਰਦੇ ਆ। ਹਰ ਬਿਨ ਹੋਰ ਨਾ ਪੂਜੋ, ਮਹਾਰਾਜ ਕਹਿੰਦੇ ਮੜ੍ਹੈ ਮਸਾਣ ਨਾ ਜਾਈ। ਜਿਹੜੇ ਮੜ੍ਹੀਆਂ ਮਸਾਣਾਂ ਦੀ ਪੂਜਾ ਕਰਦੇ ਆ, ਸਮਝੋ ਦੂਜੇ ਨਾਲ ਹੇਤ ਲਾਈ ਬੈਠੇ ਆ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ, ਮੜ੍ਹੀ ਮੱਟ ਭੂਲ ਨਾ ਮਾਨੈ। ਜਿਹੜੇ ਕਬਰਾਂ ਦੀ ਪੂਜਾ ਕਰੀ ਜਾਂਦੇ ਆ, ਦੇਹਧਾਰੀਆਂ ਦੀ ਪੂਜਾ ਕਰੀ ਜਾਂਦੇ ਆ, ਜੁੜੇ ਆ ਸਮਝੋ ਦੂਜੇ ਨਾਲ, ਕੁਛ ਵੀ ਕਰ ਲੈਣ, ਤੇ ਲੱਖ ਸ਼ਿੰਗਾਰ ਬਣਾਇਆ, ਲੱਖਾਂ ਸ਼ਿੰਗਾਰ ਬਣਾ ਲੈਣ, ਮਿੱਥੇ ਹੋਏ ਧਾਰਮਿਕ ਕਰਮ ਕਰੀ ਜਾਣ, ਪੁੰਨ ਕਰ ਲੈਣ, ਦਾਨ ਕਰ ਲੈਣ, ਤੀਰਥ ਯਾਤਰਾ ਕਰ ਲੈਣ, ਜੋ ਮਰਜ਼ੀ ਕਰੀ ਜਾਣ, ਇੱਕ ਵੀ ਕਰਮ ਉਹਨਾਂ ਦਾ ਲੇਖੇ 'ਚ ਨਹੀਂ ਪੈਣਾ। ਮਹਾਰਾਜ ਕਹਿੰਦੇ ਇੱਕ ਵੀ ਕਰਮ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੀਤ। ਇਸ ਲਈ ਜਿਵੇਂ ਇੱਕ ਔਰਤ ਸਰੀਰ ਤੇ ਆਪਣੇ ਤੇ ਸ਼ਿੰਗਾਰ ਕਰ ਲਵੇ, ਪਰ ਪਤੀ ਉਹਦਾ ਪਿਆਰ ਹੀ ਨਾ ਕਰੇ ਉਹਦੇ ਨਾਲ, ਉਹਦੇ ਸ਼ਿੰਗਾਰ ਕਿਸੇ ਕੰਮ ਨਹੀਂ ਹੈ। ਇੱਕ ਅਣਵਿਆਹੀ ਬੱਚੀ ਸ਼ਿੰਗਾਰ ਕਰ ਲਵੇ, ਉਹਨੂੰ ਸ਼ਿੰਗਾਰ ਕੀ ਸੋਹਣਾ ਲੱਗੇਗਾ ਉਹਦਾ ਸ਼ਿੰਗਾਰ? ਉਹ ਸ਼ਿੰਗਾਰ ਆਪਣਾ ਕਿਹਨੂੰ ਦਿਖਾਏਗੀ? ਜਿਹੜੇ ਇੱਕ ਪਰਮਾਤਮਾ ਨਾਲੋਂ ਟੁੱਟ ਕੇ ਤੇ ਦੂਜੇ ਨਾਲ ਜੁੜੇ ਹੋਏ ਆ, ਭਰਮ ਦਾ ਸ਼ਿਕਾਰ ਹੈ, ਉਹਨਾਂ ਦੇ ਸਾਰੇ ਕਰਮ ਨਿਸਫਲ ਚਲੇ ਜਾਂਦੇ ਆ, ਵਿਅਰਥ ਚਲੇ ਜਾਂਦੇ ਆ, ਕਿਸੇ ਲੇਖੇ 'ਚ ਨਹੀਂ ਪੈਂਦੇ ਉਹਨਾਂ ਦੇ ਕਰਮ। ਉਹ ਭਾਈ, ਆਪਣਾ ਭਰਮ ਦੂਰ ਕਰ ਲਓ, ਗੁਰੂ ਦੇ ਚਰਨੀਂ ਲੱਗ ਜਾਓ। ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਈ ਨਾ ਉਤਰਸ ਪਾਰ। ਗੁਰੂ ਤੋਂ ਬਗੈਰ ਕੋਈ ਬੇੜਾ ਬੰਨੇ ਲਾ ਨਹੀਂ ਸਕਦਾ ਪਿਆਰਿਓ। ਭਗਤ ਕਬੀਰ ਜੀ ਤਾਂ ਪੁਕਾਰ ਪੁਕਾਰ ਕੇ ਕਹਿ ਰਹੇ ਆ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨਾ।
ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨਾ ਭੂਲੋ ਕੋਈ। ਭਾਈ, ਇਹ ਭਰਮ ਜਿੰਨੇ ਚਿਰ ਤੱਕ ਅਸੀਂ ਗੁਰੂ ਦੇ ਡਰ ਵਿੱਚ ਨਹੀਂ ਆਉਂਦੇ, ਓਨੇ ਚਿਰ ਤੱਕ ਸਾਡੇ ਭਰਮ ਦੂਰ ਨਹੀਂ ਹੋ ਸਕਦੇ। ਇਸ ਲਈ ਗੁਰੂ ਦੇ ਭਉ ਵਿੱਚ ਆਓ। ਜਿਹੜੇ ਗੁਰੂ ਦੇ ਡਰ ਵਿੱਚ ਆ ਜਾਂਦੇ ਆ, ਗੁਰੂ ਦੇ ਭਉ ਵਿੱਚ ਆ ਜਾਂਦੇ ਆ, ਉਹਨਾਂ ਨੂੰ ਕਿਸੇ ਕਿਸਮ ਦੀ ਫਿਰ ਭਟਕਣਾ ਨਹੀਂ ਰਹਿੰਦੀ। ਮਾਇਆ ਦੀ ਭਟਕਣਾ ਦਾ ਬੰਧਨ ਉਹਨਾਂ ਦਾ ਕੱਟਿਆ ਜਾਂਦਾ ਹੈ, ਸਹਿਜ ਉਹਨਾਂ ਦੇ ਵਿੱਚ ਆ ਜਾਂਦਾ ਹੈ, ਭਉ ਉਹਨਾਂ ਦਾ ਦੂਰ ਹੋ ਜਾਂਦਾ ਹੈ, ਪ੍ਰਮਾਤਮਾ ਦੀ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ ਤੇ ਸੰਸਾਰ ਸਮੁੰਦਰ ਤੋਂ, ਇਸ ਭਉਜਲ ਤੋਂ ਉਹ ਪਾਰ ਹੋ ਜਾਂਦੇ ਹੈ, ਜਿਹੜੇ ਗੁਰੂ ਦੇ ਭਉ ਵਿੱਚ ਆ ਜਾਂਦੇ ਹੈ। ਗੁਰੂ ਦਾ ਜਿਹੜਾ ਗਿਆਨ ਹੈ, ਇਹ ਮਨੁੱਖ ਦੇ ਅੰਦਰੋਂ ਅਗਿਆਨ ਦੂਰ ਕਰਦਾ ਹੈ, ਭਰਮ ਦੂਰ ਕਰਦਾ ਹੈ, ਦੁਬਿਧਾ ਦੂਰ ਕਰਕੇ ਇੱਕ ਪ੍ਰਮਾਤਮਾ ਨਾਲ ਜੋੜਦਾ ਹੈ। ਜਿਹੜੇ ਇੱਕ ਪ੍ਰਮਾਤਮਾ ਨਾਲ ਜੁੜ ਜਾਂਦੇ ਆ, ਉਹ ਫਿਰ ਕੀ ਕਹਿੰਦੇ ਆ? ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਹਨਾਂ ਦਾ ਭਰੋਸਾ ਇੰਨਾ ਪ੍ਰਮਾਤਮਾ ਤੇ ਦ੍ਰਿੜ ਹੋ ਜਾਂਦਾ ਹੈ, ਉਹ ਕੀ ਕਹਿੰਦੇ ਆ? ਤਿਸ ਤੇ ਉੱਪਰ ਨਾਹੀ ਕੋਏ, ਕੌਣ ਡਰੈ ਡਰ ਕਿਸ ਕਾ ਹੋਏ। ਇਹ ਹੈ ਪਿਆਰਿਓ, ਜਿਨ੍ਹਾਂ ਦਾ ਭਰੋਸਾ ਦ੍ਰਿੜ ਹੋ ਜਾਂਦਾ ਹੈ, ਇਸ ਲਈ ਉਹ ਤਾਂ ਭਾਗਾਂ ਵਾਲੇ ਹੈ, ਜਿਨ੍ਹਾਂ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਭਰਮ ਨਹੀਂ ਹੈ, ਇੱਕ ਪਰਮੇਸ਼ਰ ਨੂੰ ਪਿਆਰ ਕਰਦੇ ਹੈ, ਇੱਕ ਦੇ ਲੜ ਲੱਗੇ ਵੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।